ਲੈ ਵੀ ਦੋਸਤੋ, ਆਪਾਂ ਅੱਜ ਇੱਕ ਸਵਾਲ ਕਰਾਂਗੇ ਮੋਦੀ ਨੂੰ। ਤੇ ਮੋਦੀ ਸਕੂਲੋਂ ਹੁਣੇ ਆਇਆ, ਸਮੋਸੇ ਖਾ ਲਏ ਇਹਨੇ ਤੇ ਚਾਹ ਪੀ ਲਈ, ਬਰਫੀ ਖਾ ਲਈ, ਹਨਾ। ਤੇ ਹੁਣ ਗੱਲ ਕੀ ਆ ਕਿ ਇਹਨੂੰ ਆਪਾਂ ਸਵਾਲ ਪੁੱਛਣਾ ਇੱਕ, ਜਵਾਬ ਦੇਊਗਾ ਕਿ ਪਤਾ ਨਹੀਂ ਇਹਦਾ ਕੀ ਆ। ਤੇ ਸਵਾਲ ਆਪਣਾ ਜਿਹੜਾ ਹੈਗਾ ਹੈ ਹਨਾ, ਵੀ ਸਭ ਤੋਂ ਵੱਡਾ ਝੂਠ ਕਿਹੜਾ ਹੈ? ਹਾਂ ਵੀ ਮੋਦੀ, ਕੀ ਹਾਲ ਆ?
ਠੀਕ ਹੈ।
ਘੈਂਟ ਆ? ਪੜ੍ਹ ਕੇ ਆ ਗਿਆ ਹੈ? ਪੇਪਰ ਹੋ ਗਿਆ ਅੱਜ? ਚੱਲ ਤੂੰ ਇੱਕ ਸਵਾਲ ਦਾ ਜਵਾਬ ਦੇ ਦੇ ਅੱਜ। ਜੇ ਤੂੰ ਸਵਾਲ ਦਾ ਜਵਾਬ ਦੇ ਤਾ ਤੇ ਸਮਝ ਲਓ ਵੀ ਤੇਰੇ 10ਵੀਂ ਚੋਂ 100 ਤੋਂ 100% ਆਉਣਗੇ। ਤੂੰ ਇਹ ਦੱਸਣਾ ਵੀ ਸਭ ਤੋਂ ਵੱਡਾ ਝੂਠ ਕਿਹੜਾ ਹੈ?
ਝੂਠ?
ਹਾਂ।
ਹੈਂ?
ਸਭ ਤੋਂ ਵੱਡਾ ਝੂਠ ਕਿਹੜਾ ਮਾਰਦੇ ਲੋਕ ਅੱਜ ਕੱਲ੍ਹ?
ਉਹ ਜਦੋਂ ਕੋਈ ਚੀਜ਼ ਲੈਣ ਜਾਂਦੇ ਆ, ਹਾਂ, ਦੁਕਾਨ ਤੇ, ਹਾਂ, ਇਲੈਕਟ੍ਰੋਨਿਕਸ ਦੀ, ਹਾਂ, ਉੱਥੇ ਆ ਕਹਿੰਦੇ ਆ, ਹਾਂ, ਜੋ ਰੇਟ ਵੱਧ ਹੁੰਦਾ, ਕਹਿੰਦੇ ਆ, "ਚਲੋ ਦੇਖਦੇ ਆ ਫਿਰ।"
ਅੱਛਾ, ਤੇਰੇ ਹਿਸਾਬ ਨਾਲ ਸਭ ਤੋਂ ਵੱਡਾ ਝੂਠ ਇਹ ਆ?
ਹਾਂ।
ਚੱਲ, ਇਹ ਵੀ ਮੰਨ ਲਿਆ, ਇਹ ਵੀ ਗੱਲ ਸਹੀ ਆ ਵੀ ਜਾਣੀ ਕਿ ਕੋਈ ਵੀ ਸਮਾਨ ਦੁਕਾਨ ਤੋਂ ਲੈਣ ਚਲੇ ਗਏ, ਜੇ ਕੋਈ ਵੀ ਸਮਾਨ ਲੈਣ ਚਲੇ ਗਏ ਦੁਕਾਨ ਤੋਂ ਕਿਤੋਂ ਵੀ, ਵੀ ਆਪਾਂ ਕਹਿ ਹੀ ਦਿੰਨੇ ਆ ਵੀ ਚੱਲ ਠੀਕ ਆ, ਮੈਂ ਪੁੱਛ ਕੇ ਆਉਣਾ ਜਾਂ ਹਨਾ ਦੱਸਦਾ, ਉਹਨੂੰ ਸਭ ਤੋਂ ਵੱਡਾ ਝੂਠ ਮੰਨਦੇ ਆ। ਚੱਲ ਹੁਣ ਆਪਾਂ ਦੂਜਾ ਝੂਠ ਵੀ ਪੁੱਛਦੇ ਹਾਂ। ਵੀ ਦੂਜਾ ਝੂਠ ਦੱਸ ਕਿਹੜਾ ਸਭ ਤੋਂ ਵੱਡਾ? ਇਹ ਮੋਦੀ ਦੀ ਮੰਮੀ ਨੂੰ ਪੁੱਛਦੇ ਆ।
ਮੇਰੇ ਲਈ ਤਾਂ ਸਭ ਤੋਂ ਵੱਡਾ ਝੂਠ।
ਦੱਸ, ਸਭ ਤੋਂ ਵੱਡਾ ਝੂਠ ਤੂੰ ਜਵਾਬ ਦੇ, ਦੱਸ ਕਿਹੜਾ?
ਮੇਰੇ ਲਈ ਤਾਂ ਤੁਸੀਂ ਝੂਠ ਹੀ ਹੋ ਵੱਡਾ ਸਭ ਤੋਂ ਜ਼ਿਆਦਾ।
ਕਿਉਂ, ਮੈਨੂੰ ਕੀ ਹੈ? ਨਹੀਂ ਨਾ, ਇਹ ਹਾਸੇ ਵਾਲੀ ਗੱਲ ਨਹੀਂ, ਤੂੰ ਝੂਠ ਦੱਸ, ਸਭ ਤੋਂ ਵੱਡਾ ਝੂਠ ਕਿਹੜਾ? ਜਿਹੜੀ ਦੁਨੀਆ ਸਾਰੇ ਰਿਸ਼ਤੇਦਾਰ ਜਾਂ ਹੋਰ ਕੋਈ ਝੂਠ ਮਾਰਦਾ, ਸਭ ਤੋਂ ਵੱਡਾ ਝੂਠ ਕਿਹੜਾ ਹੈ?
ਰਿਸ਼ਤੇਦਾਰਾਂ ਦਾ ਬਈ, ਮੇਰੀ ਜ਼ਿੰਦਗੀ ਝੂਠ ਹੈ।
ਜ਼ਿੰਦਗੀ ਝੂਠ ਆ। ਚਲੋ ਜੀ, ਨੰਬਰ 2 ਹੋ ਗਿਆ, ਹਨਾ। ਤੇ ਹੁਣ ਮੈਂ ਤੁਹਾਨੂੰ ਦੱਸ ਦਿੰਨਾ ਵੀ ਸਭ ਤੋਂ ਵੱਡਾ ਝੂਠ ਕਿਹੜਾ ਏ। ਆਪਾਂ ਇਹਦਾ ਤੁਸੀਂ ਦੱਸਣਾ ਇੱਕ ਮਿੰਟ 'ਚ ਕਿ ਸਹੀ ਕਿਹੜਾ ਏ। ਇੱਕ ਝੂਠ ਇਹ ਆ ਸਭ ਤੋਂ ਵੱਡਾ ਕਿ ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਣਾ, ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਣਾ। ਦੱਸੀਂ, ਸਹੀ ਗੱਲ ਆ ਕਿ ਨਹੀਂ ਇਹ? ਕਹਿੰਦੇ ਨਾ ਲੋਕ ਐ?
ਹਾਂ, ਕਹਿੰਦੇ ਆ।
ਹਨਾ, ਤੇ ਕਹਿੰਦੇ, ਹਰ ਇੱਕ ਬੰਦਾ ਕਹਿੰਦਾ ਕਿ ਤੇਰਾ ਮੇਰੇ ਬਿਨਾਂ ਜੀ ਨਹੀਂ ਲੱਗਣਾ ਜੇ ਤੂੰ ਤੁਰ ਗਿਆ। ਧੀਆਂ ਪੁੱਤਰ ਮਾਪਿਆਂ ਨੂੰ ਕਹਿੰਦੇ ਆ ਤੇ ਬਾਕੀ ਰਿਸ਼ਤੇਦਾਰਾਂ ਨੂੰ ਕਹਿੰਦੇ ਆ ਕਿ ਜੇ ਤੂੰ ਮੇਰੀ ਜ਼ਿੰਦਗੀ ਚੋਂ ਚਲਾ ਗਿਆ ਜਾਂ ਬਾਹਰ ਚਲਾ ਗਿਆ, ਕੈਨੇਡਾ ਅਮਰੀਕਾ ਚਲਾ ਗਿਆ, ਇਸ ਦੁਨੀਆ ਤੋਂ ਚਲਿਆ ਗਿਆ, ਕਿ ਤੇਰਾ ਮੇਰੇ ਬਿਨਾਂ ਜੀ ਨਹੀਂ ਲੱਗਣਾ। ਸਭ ਤੋਂ ਵੱਡਾ ਝੂਠ ਹੀ ਇਹ ਆ, ਕਿਉਂਕਿ ਨਾ ਤਾਂ ਕਦੇ ਕਿਸੇ ਦਾ ਕੰਮ ਰੁਕਦਾ ਤੇ ਨਾ ਕਿਸੇ ਦਾ ਕੋਈ ਆਉਣਾ ਜਾਣਾ ਕਿਤੇ ਕਿਸੇ ਦਾ ਕੁਛ ਨਹੀਂ ਰੁਕਦਾ। ਕਿਸੇ ਦੀ ਮੌਤ ਹੋ ਜਾਂਦੀ ਆ, ਕਿਸੇ ਵੀ ਬੰਦੇ ਦੀ, ਜਾਂ ਮਾਂ ਪਿਓ ਚਲਿਆ ਜਾਂਦਾ ਸਿਰ ਤੋਂ, ਜਾਂ ਭੈਣ ਭਰਾ, ਹੋਰ ਕੋਈ ਵੀ ਰਿਸ਼ਤੇਦਾਰ ਆਪਾਂ ਨੂੰ ਛੱਡ ਕੇ ਚਲਿਆ ਜਾਂਦਾ। ਆਪਾਂ 2 ਦਿਨ, 4 ਦਿਨ, 5 ਦਿਨ, 10 ਦਿਨ ਅਫਸੋਸ ਜ਼ਰੂਰ ਕਰਾਂਗੇ, ਮਨ 'ਚ ਹੋਊਗਾ ਕਿ ਕਾਸ਼ ਜੇ ਮੇਰੇ ਨਾਲ ਖੜ੍ਹਾ ਰਹਿੰਦਾ ਤੇ ਮੇਰੀ ਲੋਕਾਂ ਦੇ ਵਿੱਚ ਪਾਵਰ ਵੱਧ ਸੀ। ਪਰ 10-20 ਦਿਨਾਂ ਬਾਅਦ ਜਾ ਕੇ ਐਟੋਮੈਟਿਕਲੀ ਉਹੀ ਤੁਸੀਂ ਆਪਦੇ ਰੋਜ਼ ਦੇ ਕੰਮ, ਉਹੀ ਤੁਸੀਂ ਰੋਟੀ ਜਿਹੜੀ ਜਿੰਨੇ ਦਿਨ ਤੁਹਾਨੂੰ ਯਾਦ ਆਉਂਦਾ ਰੋਟੀ ਥੋੜ੍ਹੀ ਜਿਹੀ ਹੋਰ ਹਿਸਾਬ ਦੀ ਖਾਂਦੇ ਹੋ, ਮੁੜ ਕੇ ਉਹੀ ਬਦਲੂ, ਉਹੀ ਖਾਣਾ ਪੀਣਾ ਬਦਲੂ ਤੁਹਾਡਾ। ਬਰਫੀ, ਬਰਗਰ, ਪੀਜ਼ੇ, ਦਾਰੂ ਜਿਹੜੇ ਲੋਕ ਪੀਂਦੇ ਉਹ, ਗੱਡੀਆਂ, ਗਾਣੇ, ਫੇਰ ਉਹੀ ਹਾਸਾ ਖੇਡਾ। ਯਾਨੀ ਕਿ ਕੰਮ ਕਿਸੇ ਦਾ ਨਹੀਂ ਅੜਦਾ। ਬੰਦੇ ਦੇ ਥੋੜ੍ਹੇ ਦਿਨਾਂ ਬਾਅਦ ਬੰਦਾ ਦਿਲ ਚੋਂ, ਜਦੋਂ ਦੁਨੀਆ ਤੋਂ ਚਲਿਆ ਜਾਂਦਾ, ਦਿਲ ਚੋਂ ਵੀ ਚਲਿਆ ਜਾਂਦਾ ਹੌਲੀ ਹੌਲੀ। ਕੋਈ ਇਨਸਾਨ ਇਹੋ ਜਿਹਾ ਹੋਊਗਾ ਕਿ ਜਿਹੜਾ ਕਹਿ ਦੂਗਾ ਕਿ ਮੇਰਾ ਇਹਦੇ ਬਿਨਾਂ ਜਮਾਂ ਕੰਮ ਰੁਕ ਗਿਆ, ਪਰ ਕੰਮ ਨਹੀਂ ਰੁਕਦਾ। ਦੂਜੀ ਗੱਲ ਕਿ ਜਿਹੜੇ ਲੋਕ ਇਹ ਸੋਚਦੇ ਆ ਕਿ ਰਿਸ਼ਤੇਦਾਰ, ਤਕੜਾ ਰਿਸ਼ਤੇਦਾਰ ਸਾਡੇ ਤੋਂ ਰੁੱਸ ਜੂਗਾ ਜੇ ਸਾਡੇ ਘਰੇ ਨਾ ਆਊਗਾ ਜਾਂ ਅਸੀਂ ਨਾ ਉਹਦੇ ਜਾਵਾਂਗੇ ਤੇ ਉਹਨੇ ਸਾਡੇ ਆਉਣਾ ਨਹੀਂ, ਇਹ ਤੁਹਾਡੀ ਗਲਤਫਹਿਮੀ ਆ। ਜੇ ਤੁਹਾਡਾ ਮਾਂ ਪਿਓ ਜਾਂ ਤੁਹਾਡਾ ਆਪਦਾ ਕੋਈ ਵੀ ਘਰ ਦਾ ਜੀਅ ਜਿਹੜਾ ਸਭ ਤੋਂ ਨੇੜੇ ਸੀ ਉਹ ਚਲਿਆ ਗਿਆ ਤੁਹਾਡਾ, ਉਹਦੇ ਬਿਨਾਂ ਵੀ ਸਰ ਸਕਦਾ ਹੈ ਤੇ ਰਿਸ਼ਤੇਦਾਰਾਂ ਬਿਨਾਂ ਵੀ ਸਰ ਸਕਦਾ। ਕਿਸੇ ਤੇ ਬੋਝ ਨਾ ਬਣਿਆ ਕਰੋ। ਜਦੋਂ ਜ਼ਿਆਦਾ ਬੋਝ ਬਣਦੇ ਹੋ, ਅਗਲਾ ਇਹ ਸੋਚਦਾ ਕਿ ਮੇਰੇ ਤੋਂ ਬਗੈਰ ਇਹਦਾ ਸਰਦਾ ਨਹੀਂ। ਥੋੜ੍ਹਾ ਜਿਹਾ ਤੁਸੀਂ ਇਹ ਦੇਖਿਆ ਕਰੋ ਕਿ ਜਿਹੜੇ ਤੁਹਾਡੇ ਜ਼ਿਆਦੇ ਨੇੜੇ ਸੀ, ਸਭ ਤੋਂ ਜ਼ਿਆਦਾ ਨੇੜੇ ਹੁੰਦਾ ਮਾਂ ਪਿਓ। ਜੇ ਤੁਹਾਡਾ ਉਹ ਚਲਿਆ ਜਾਵੇ ਤਾਂ ਤੁਹਾਡਾ ਸਾਰੀ ਦੁਨੀਆ ਬਿਨਾਂ ਸਰ ਸਕਦਾ, ਕਿਉਂਕਿ ਜਿੱਥੇ ਉਹਨਾਂ ਨੇ ਖੜ੍ਹਨਾ, ਨਾ ਕਿਸੇ ਰਿਸ਼ਤੇਦਾਰ ਨੇ ਖੜ੍ਹਨਾ, ਨਾ ਕਿਸੇ ਨੇ ਖੜ੍ਹਨਾ। ਹਾਂ, ਇੱਕ ਜ਼ਰੂਰ ਚੇਤੇ ਆਉਂਦਾ ਮਾਂ ਪਿਓ, ਜਿੱਦਣ ਕਿਸੇ ਦੇ ਆਪਾਂ ਵਿਆਹ ਸ਼ਾਦੀ ਤੇ ਜਾਣਾ, ਨਾਨਕੀ ਛੱਕ ਜਾਂ ਕਿਤੇ ਹੋਰ ਵਧੀਆ ਰਿਸ਼ਤਾ ਜਿਹੜਾ ਆਪਣੇ ਹੁੰਦੇ ਆ ਆਮ ਘਰਾਂ ਦੇ ਵਿੱਚ, ਜਦੋਂ ਤੁਹਾਡੇ ਪਿਓ ਦੀ ਥਾਂ ਤੇ ਤੁਹਾਡੇ ਕਿਸੇ ਚਾਚੇ ਤਾਏ ਦੀ ਮਿਲਣੀ ਕਰਾਈ ਜਾਵੇ ਜਾਂ ਤੁਹਾਡੀ ਕਰਾਈ ਜਾਵੇ, ਉੱਥੇ ਜ਼ਰੂਰ ਅਹਿਸਾਸ ਹੁੰਦਾ ਕਿ ਕਾਸ਼ ਕਿਤੇ ਅੱਜ ਮੇਰਾ ਪਿਓ ਇੱਥੇ ਖੜ੍ਹਾ ਹੁੰਦਾ ਤੇ ਅਸੀਂ ਬਰਾਬਰ ਦੇ ਇੱਥੇ ਹੱਕਦਾਰ ਹੋਣਾ ਸੀ। ਪਰ ਇਹ ਚੀਜ਼ਾਂ ਕਈਆਂ ਨੂੰ, ਬੰਦਿਆਂ ਨੂੰ ਬਹੁਤ ਚੁੱਭਦੀਆਂ, ਰਿਸ਼ਤੇਦਾਰੀਆਂ ਦੇ ਵਿੱਚ ਤੇ ਸਾਰਿਆਂ ਦੇ ਵਿੱਚ। ਐਵੇਂ ਬਾਹਲੀ ਭੱਜ ਦੌੜ ਕਿਸੇ ਦੇ ਮਗਰ ਨਾ ਕਰਿਆ ਕਰੋ। ਜ਼ਿਆਦਾਤਰ ਕੰਮ 'ਚ ਧਿਆਨ ਆਪਦੇ ਦਿਓ ਤੇ ਆਪਦੇ ਬੱਚਿਆਂ ਦੇ। ਕਿਸੇ ਬਿਨਾਂ ਗੱਡਾ ਨਹੀਂ ਖੜ੍ਹਾ, ਸਾਰੀ ਦੁਨੀਆ ਐਂ ਹੀ ਚਲੀ ਗਈ। ਇਹ ਧਰਤੀ ਉੱਥੇ ਹੀ ਖੜ੍ਹੀ ਆ। ਇਸ ਧਰਤੀ ਦੇ ਉੱਪਰ ਪਤਾ ਨਹੀਂ ਕਿੰਨੀਆਂ ਮਹਾਭਾਰਤ ਹੋ ਗਿਆ, ਲੜਾਈਆਂ ਹੋ ਗਈਆਂ, ਪਰ ਧਰਤੀ ਨਹੀਂ ਹਿੱਲੀ, ਬੰਦੇ ਤੁਰ ਗਏ, ਕੰਮ ਕਿਸੇ ਦਾ ਨਹੀਂ ਰੁਕਿਆ। ਬਾਕੀ ਤੁਸੀਂ ਦੱਸਿਆ ਜ਼ਰੂਰ, ਸਭ ਤੋਂ ਵੱਡਾ ਝੂਠ ਹੈ ਕਿਹੜਾ? ਸਵਾਲ ਆਪਣਾ ਇਹੀ ਸੀ। ਹਾਂਜੀ, ਤੁਹਾਡਾ ਵੀ ਹੈ ਕੋਈ ਕਹਿਣਾ ਰਿਸ਼ਤੇਦਾਰੀ ਬਾਰੇ?
ਨਾ।
ਵੀ ਜਿਵੇਂ ਅੱਜ ਕੱਲ੍ਹ ਕਰਦੇ ਆ ਵੀ ਵੀ ਅਸੀਂ ਨਹੀਂ ਆਵਾਂਗੇ, ਅਸੀਂ ਨਹੀਂ ਜਾਵਾਂਗੇ।
ਜਿਹੜਾ ਆਉਂਦਾ ਆਵੇ, ਨਹੀਂ ਜਿਹੜਾ ਆਉਂਦਾ ਉਹ ਪ੍ਰਾਹੁਣਾ। ਜਿਹੜਾ ਨਹੀਂ ਆਉਂਦਾ ਦਾਦੇ ਮੰਗਾਉਣਾ।
ਹਾਂ, ਇਹ ਗੱਲ ਜਿਹੜੀ ਅੱਜ ਕਹੀ ਆ, ਸਾਨੂੰ ਕਿਸੇ ਰਿਸ਼ਤੇਦਾਰ ਨੇ ਕਹੀ ਸੀਗੀ।
ਸਾਡੀ ਦਾਦੀ ਆਂਦੀ।
ਹਾਂ।
ਛੋਟੀ ਦਾਦੀ ਆਂਦੀ।
ਦਾਦੀ ਆਂਦੀ ਹੁੰਦੀ ਸੀਗੀ।
ਬੇਬੇ ਵੱਡੀ।
ਹਾਂ, ਬੇਬੇ ਵੱਡੀ ਆਂਦੀ ਹੁੰਦੀ ਸੀ ਵੀ ਪੁੱਤ ਜਿਹੜਾ ਆਉਂਦਾ ਕੀ ਆ?
ਆਵੇ।
ਹਾਂ।
ਪ੍ਰਾਹੁਣਾ, ਜਿਹੜਾ ਨਹੀਂ ਆਉਂਦਾ ਦਾਦੇ
ਦਾਦੇ ਮੰਗਾਉਣਾ। ਆਉਂਦਾ ਗਲੀ 'ਚ ਗੇੜੇ ਕੋਈ ਕੱਢਦਾ ਫਿਰ ਟੈਨਸ਼ਨ ਨਾ ਲਿਆ ਕਰੋ। ਸਾਡੇ ਬਾਹਰ ਅੱਗੋਂ ਦੀ ਬਹੁਤ ਲੰਘਦੇ ਆ।
ਸ਼ਹਿਰ ਹੈ।
ਸ਼ਹਿਰ ਆ, ਮੇਨ ਸ਼ਹਿਰ 'ਚ ਬੈਠੇ ਆ।
ਮੇਨ ਰੋਡ ਤੇ।
ਮੇਨ ਰੋਡ ਤੇ ਬੈਠੇ ਆ ਤੇ ਸਾਡੇ ਸੜਕਾਂ ਦੇ ਉੱਤੋਂ ਦੀ, ਇੱਥੋਂ ਦੀ ਬਹੁਤ ਲੰਘਦੇ ਰਿਸ਼ਤੇਦਾਰ। 18 ਸਾਲ ਹੋ ਗਏ ਲੰਘਦੇ ਨੂੰ, 18 ਸਾਲ, ਪਰ ਗਲੀ 'ਚ ਅੱਗੋਂ ਹੀ ਲੰਘ ਜਾਂਦੇ ਆ। ਪਰ ਅਸੀਂ ਵੀ ਹੁਣ ਉਹ ਛੱਡਿਆ ਹੋਇਆ, ਲਾਂਭੇ ਲਾਏ ਹੋਏ ਆ। ਬਾਕੀ ਦੋਸਤੋ, ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ।